ਰਚਨਾ ਕਿ ਲਾ ਕੇ ਕੁੱਲ ਉਦਾਸੀ ਖੱਟ ਲਈ ਫਿਕਰਾਂ ਨੇ, ਲਾ ਕੇ ਕੁੱਲ ਉਦਾਸੀ ਖੱਟ ਲਈ ਫਿਕਰਾਂ ਨੇ, ਇੱਕ ਦੁਨੀਆ ਦੀ ਹਾਸੀ ਖੱਟ ਲਈ ਫਿਕਰਾਂ ਨੇ। ਤੇ ਲਾ ਕੇ ਕੁੱਲ ਉਦਾਸੀ ਖੱਟ ਲਈ ਫਿਕਰਾਂ ਨੇ। ਤੇ ਯੋਗ ਤੇਰੇ ਦੇ ਕਾਬਲ ਰਾਂਝਾ ਹੋਇਆ ਨਹੀਂ, ਯੋਗ ਤੇਰੇ ਦੇ ਕਾਬਲ ਰਾਂਝਾ ਹੋਇਆ ਨਹੀਂ, ਉੱਤੋਂ ਮਹਿਮਾ ਖਾਸੀ ਖੱਟ ਲਈ ਫਿਕਰਾਂ ਨੇ। ਤੇ ਸਫ਼ਰਾਂ ਦੇ ਨਾਲ ਚੰਗੀ ਸਾਡੀ ਬਣਦੀ ਏ, ਸਫ਼ਰਾਂ ਦੇ ਨਾਲ ਚੰਗੀ ਸਾਡੀ ਬਣਦੀ ਏ, ਕੁਝ ਚੰਦਰੀ ਬਨਵਾਸੀ ਖੱਟ ਲਈ ਫਿਕਰਾਂ ਨੇ। ਤੇ ਦਾਅ ਪੇਚ ਨੇ ਸਿੱਖ ਲਏ ਲੋਕਾਂ ਵਾਂਗਰ ਮੈਂ, ਦਾਅ ਪੇਚ ਨੇ ਸਿੱਖ ਲਏ ਲੋਕਾਂ ਵਾਂਗਰ ਮੈਂ, ਵਿੱਚੋਂ ਗੱਲ ਸਿਆਸੀ ਖੱਟ ਲਈ ਫਿਕਰਾਂ ਨੇ। ਤੇ ਮੇਰੇ ਲਫ਼ਜ਼ਾਂ ਵਿੱਚ ਸੁਹੱਪਣ ਝਲਕ ਰਿਹਾ, ਮੇਰੇ ਲਫ਼ਜ਼ਾਂ ਵਿੱਚ ਸੁਹੱਪਣ ਝਲਕ ਰਿਹਾ, ਪਰੀਆਂ ਦੀ ਇੱਕ ਦਾਸੀ ਖੱਟ ਲਈ ਫਿਕਰਾਂ ਨੇ। ਤੇ ਰੀਝਾਂ ਨੱਚੀਆਂ ਵਿਹੜੇ ਵਿੱਚ ਉਦਾਸ ਜਿਹੀਆਂ, ਰੀਝਾਂ ਨੱਚੀਆਂ ਵਿਹੜੇ ਵਿੱਚ ਉਦਾਸ ਜਿਹੀਆਂ, ਇੱਕ ਭੁੱਖੀ ਇੱਕ ਪਿਆਸੀ ਖੱਟ ਲਈ ਫਿਕਰਾਂ ਨੇ। ਤੇ ਬੜਾ ਜ਼ਰੂਰੀ ਆਲਮ ਇਸ਼ਕ ਮੁਹੱਬਤ ਦਾ, ਬੜਾ ਜ਼ਰੂਰੀ ਆਲਮ ਇਸ਼ਕ ਮੁਹੱਬਤ ਦਾ, ਚਾਵਾਂ ਨਾਲ ਉਦਾਸੀ ਖੱਟ ਲਈ ਫਿਕਰਾਂ ਨੇ। ਤੇ ਲਾਸਟ ਆ ਕਿ ਲਹਿਜੇ ਦੇ ਵਿੱਚ ਬਰਕਤ ਉਤਰੀ ਸ਼ਬਦਾਂ ਦੀ, ਲਹਿਜੇ ਦੇ ਵਿੱਚ ਬਰਕਤ ਉਤਰੀ ਸ਼ਬਦਾਂ ਦੀ, ਕਵਿਤਾ ਇੱਕ ਪ੍ਰਵਾਸੀ ਖੱਟ ਲਈ ਫਿਕਰਾਂ ਨੇ, ਕਵਿਤਾ ਇੱਕ ਪ੍ਰਵਾਸੀ ਖੱਟ ਲਈ ਫਿਕਰਾਂ ਨੇ।